ਮੈਂ ਭਾਰਤੀ ਜਨਤਾ ਪਾਰਟੀ ਦੇ ਬਿਆਨਾਂ ਦਾ ਤੇ ਸਵਾਗਤ ਕਰਨਾ ਵਾਂ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੂਲ ਸਿਧਾਂਤ ਤੇ ਫੈਸਲਾ ਜਿਹੜਾ ਇਹ ਹੋਏਗਾ ਇਲੈਕਸ਼ਨ ਲੜਨ ਦਾ। 30 30, 35 35 ਸਾਲ ਤੋਂ ਸਿੱਖ ਭਾਈਚਾਰੇ ਦੇ ਕੁਝ ਗਿਣਤੀ ਦੇ ਬੰਦੇ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ। ਜੇ ਉਹਨਾਂ ਨੂੰ ਛੱਡਦੇ ਆ ਤੇ ਅਸੀਂ ਕੌਮ ਨੂੰ ਦੱਸਣ ਜੋਗੇ ਹੋ ਜਾਈਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ ਵਾ। ਉਸ ਅਕਾਲ ਤਖਤ ਤੇ ਕੋਈ ਜੰਮਿਆ ਨਹੀਂ ਆਪਣੇ ਹਮਲਾ ਕਰਨ ਵਾਲਾ। ਜਿਹੜੇ ਜੰਮੇ ਸੀ ਉਹਨਾਂ ਦਾ ਕੀ ਅਸਰ ਹੋਇਆ ਵਾ ਤੇ ਗਾਂਹ ਲੋਕੀ ਸੋਚਦੇ।
ਕਿ ਪੰਜਾਬ ਸਰਕਾਰ ਨੇ ਵੱਖਰੇ ਤੌਰ ਤੇ ਐਲਾਨ ਕੀਤਾ ਕਿ ਅਸੀਂ ਵੱਖਰੇ ਤੌਰ ਤੇ ਮਨਾਵਾਂਗੇ ਐਸਜੀਪੀਸੀ ਦੇ ਨਾਲ
ਪੰਜਾਬ ਸਰਕਾਰ ਕਹਿ ਰਹੀ ਵੱਖਰੇ ਮਨਾਵਾਂਗੇ ਜੀ ਸ਼ਤਾਬਦੀਆਂ।
ਉਹਨਾਂ ਦੀ ਮਰਜ਼ੀ ਹੈ, ਪਹਿਲਾਂ ਆਪਣੇ ਤੇ ਆਪਣੇ
ਮਨਾਓ।
ਸਰਦਾਰ ਸਾਹਿਬ, 2 ਮਿੰਟ ਦੇ ਦਿਓ ਜੀ।
ਆਪ ਵੱਲ ਧਿਆਨ ਮਾਰ ਲੈਣ ਕਿ ਆਪ ਸਿੱਖ ਬਣ ਜਾਣ, ਸ਼ਤਾਬਦੀਆਂ ਤਾਂ ਹੀ ਮਨਾਉਣਗੇ ਨਾ।
ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਸੁੱਚਾ ਸਿੰਘ ਲੰਗਾਹ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸਨ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਕੀਤੀ ਗਈ। ਅਸੀਂ ਬਾਹਰ ਮੌਜੂਦ ਹਾਂ ਔਰ ਮੀਟਿੰਗ ਜਿਹੜੀ ਹੈ ਉਹ ਅੰਦਰ ਜ਼ਰੂਰ ਚੱਲਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ ਸੁੱਚਾ ਸਿੰਘ ਲੰਗਾਹ ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਜਿਹੜੀ ਹੈ ਮੁਲਾਕਾਤ ਜ਼ਰੂਰ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਜਿਹੜੀ ਹੈ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਸ ਮੀਟਿੰਗ ਦੇ ਦੌਰਾਨ ਕਿਹੜੇ ਕਿਹੜੇ ਸਿੱਟੇ ਜਿਹੜੇ ਨੇ ਉਹ ਰੱਖੇ ਗਏ ਨੇ।
ਇਹਨਾਂ ਨੂੰ ਮਿਲਣਾ ਤੇ ਇਹਨਾਂ ਨੂੰ ਆਪਣੀ ਗੱਲ ਦੱਸਣੀ ਸਾਡਾ ਫਰਜ਼ ਤੇ ਧਰਮ ਬਣਦਾ ਏ। ਤੇ ਮੈਂ ਰੂਟੀਨ ਵਿੱਚ ਇਹਨਾਂ ਨੂੰ ਮਿਲਣ ਵਾਸਤੇ ਆਇਆ ਵਾਂ। ਕੋਈ ਮੀਟਿੰਗ ਦੇ ਵਿੱਚ ਕੋਈ ਖਾਸ ਗੱਲ ਨਹੀਂ ਹੋਈ, ਕੇਵਲ ਤੇ ਕੇਵਲ ਦਰਸ਼ਨ ਕਰਨ ਵਾਸਤੇ ਹੀ ਆਏ ਆ ਤੇ ਸਿੰਘ ਸਾਹਿਬ ਦਾ ਧੰਨਵਾਦ ਕਰਨੇ।
ਜਿਹੜਾ ਸੁਨੀਲ ਜਾਖੜ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਸਮਝੌਤਾ ਨਹੀਂ ਹੋਏਗਾ, ਕਿਵੇਂ ਦੇਖਦੇ?
ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਮਿਲ ਕੇ ਚੋਣ ਲੜੇ ਤੇ ਫਿਰ ਅਸੀਂ ਇਲੈਕਸ਼ਨ ਜਿੱਤ ਸਕਦੇ, 2027 ਦੇ ਵਧੀਆ ਜਿੱਤ ਹੋ ਸਕਦੀ ਹੈ।
ਸਰ, ਇੱਕ ਮਿੰਟ ਖੜੇ ਹੋ ਜਾਓ, ਅੱਗੇ ਆ ਨਾਲ ਲੱਗੇ
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਬਿਆਨ ਨੂੰ?
ਛੋਟਾ ਛੋਟਾ ਸਰ।
ਮੈਂ ਭਾਰਤੀ ਜਨਤਾ ਪਾਰਟੀ ਦੇ ਬਿਆਨਾਂ ਦਾ ਤੇ ਸਵਾਗਤ ਕਰਨਾ ਵਾਂ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੂਲ ਸਿਧਾਂਤ ਤੇ ਫੈਸਲਾ ਜਿਹੜਾ ਇਹ ਹੋਏਗਾ ਇਲੈਕਸ਼ਨ ਲੜਨ ਦਾ। 30 30, 35 35 ਸਾਲ ਤੋਂ ਸਿੱਖ ਭਾਈਚਾਰੇ ਦੇ ਕੁਝ ਗਿਣਤੀ ਦੇ ਬੰਦੇ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ, ਮੈਂਟਲੀ ਅਪਸੈਟ ਹੋ ਗਏ ਨੇ। ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਜੇਲ੍ਹਾਂ ਵਿੱਚ ਗੁਜ਼ਾਰ ਲਿਆ ਵਾ। 60 60, 70 70 ਸਾਲ ਦੀ ਉਮਰ ਹੋ ਗਈ ਉਹਨਾਂ ਦੀ। ਜੇ ਉਹਨਾਂ ਨੂੰ ਛੱਡਦੇ ਆ ਤੇ ਅਸੀਂ ਕੌਮ ਨੂੰ ਦੱਸਣ ਜੋਗੇ ਹੋ ਜਾਈਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ ਵਾ। ਕਿਸਾਨਾਂ ਦੇ ਮਸਲੇ ਸੀਗੇ ਤੇ ਕਿਸਾਨਾਂ ਨੂੰ ਸੈਂਟਰ ਨੇ ਵੀ ਕੁੱਟਿਆ ਤੇ ਪੰਜਾਬ ਦੀ ਸਰਕਾਰ ਨੇ ਵੀ ਕੁੱਟਿਆ ਤੇ ਮਸਲਾ ਕੋਈ ਹੱਲ ਹੋਇਆ ਨਹੀਂ। ਜੇ ਇਹੋ ਜਿਹੇ ਮਸਲੇ ਹੱਲ ਹੋਣਗੇ ਤਾਂ ਹੀ ਕਿਸੇ ਨਾਲ ਸਮਝੌਤਾ ਕਰ ਸਕਦੇ ਹਾਂ, ਤਾਂ ਹੀ ਕਿਸੇ ਦੇ ਕੋਲ ਬਹਿ ਸਕਦੇ ਹਾਂ, ਤਾਂ ਕਿ ਅਸੀਂ ਕੌਮ ਨੂੰ ਦੱਸ ਸਕੀਏ, ਪੰਜਾਬ ਦੇ ਲੋਕਾਂ ਨੂੰ ਦੱਸ ਸਕੀਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਕਰ।
ਲੇਕਿਨ ਉਹ ਆਮ ਆਦਮੀ ਪਾਰਟੀ ਕਹਿੰਦੀ ਰਹੀ ਕਿ ਐਲਏ ਜਿਹੜਾ ਸਾਈਨ ਨਹੀਂ ਕਰਦੇ ਦਿੱਲੀ ਦੇ, ਇਸ ਕਰਕੇ ਨਹੀਂ ਉਹ ਬਾਹਰ ਨਿਕਲ ਪਾਏ। ਤੁਹਾਨੂੰ ਲੱਗਦਾ ਕਿ ਜੋ ਕੇਜਰੀਵਾਲ ਕਹਿੰਦੇ ਸੀਗੇ ਉਹ ਵਾਜਬ ਨਜ਼ਰ ਲੱਗਦਾ ਆਉਂਦਾ ਸੀਗਾ ਜੀ ਕਿਸੇ ਜਗ੍ਹਾ ਤੇ?
ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਗੀ।
ਮੈਂ ਸਮਝਦਾ ਕਿ ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਹਮਦਰਦੀ ਨਹੀਂ, ਲੇਕਿਨ ਜਿਹੜੇ ਪੰਜਾਬ ਦੇ ਲੀਡਰ ਨੇ ਇਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਵਾ ਕਿ ਇਹਨਾਂ ਪੰਜਾਬ ਦੀ ਧਰਤੀ ਤੇ ਰਹਿਣਾ ਵਾ, ਇਹਨਾਂ ਦੇ ਫੈਸਲਿਆਂ ਦੀਆਂ ਲੋਕਾਂ ਨੇ ਗੱਲਾਂ ਕਰਨੀਆਂ ਆਉਣ ਵਾਲੇ ਸਮੇਂ 'ਚ, ਇਹਨਾਂ ਦੇ ਫੈਸਲਿਆਂ ਦਾ ਇਤਿਹਾਸ ਬਣਨਾ ਵਾ। ਔਰ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਵਾਂ, ਆ ਜਿਹੜੇ ਨਸ਼ੇ ਦੇ ਸਬੰਧ ਵਿੱਚ ਆ, ਸਾਰੀ ਦੁਨੀਆ ਨਸ਼ੇ ਦੀ ਨਿਖੇਧੀ ਕਰਦੀ ਹੈ, ਮੈਂ ਵੀ ਉਹਨਾਂ ਵਿੱਚ ਸ਼ਾਮਲ ਹਾਂ, ਪਰ ਕਦੇ ਗਰੀਬਾਂ ਦੀਆਂ ਝੁੱਗੀਆਂ ਜਿਹੜੀਆਂ ਉਹਨਾਂ ਵਿੱਚੋਂ ਫੜੇ ਹੋਏ ਲੋਕ ਜਿਹੜੇ ਨੇ ਉਹ ਨਸ਼ਾ ਬੰਦ ਨਹੀਂ ਕਰ ਸਕਦੇ। ਵੱਡੇ ਵੱਡੇ ਤਸਕਰ ਜਿਹੜੇ ਉਹ ਫੜਨੇ ਚਾਹੀਦੇ।
ਲੇਕਿਨ ਗੱਠਜੋੜ ਦੇ ਕੁਝ ਹੋ ਸਕਦੀ ਜੀ ਕਿ ਅਗਰ ਉਹ ਛੁਡਵਾਉਂਦੇ ਨੇ ਜਾਂ ਮੋਦੀ ਹੁਣੇ ਲਾਸਟ ਮੂਮੈਂਟ ਤੇ ਛੱਡਦੇ ਨੇ, ਕੀ ਫਿਰ ਸਮਝੌਤਾ ਹੋ ਸਕਦਾ ਜੀ?
ਹਾਂ ਜ਼ਰੂਰ, ਜੇ ਕੋਈ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੁਝ ਦੇਣ, ਸਾਡੇ ਭਰਾਵਾਂ ਨੂੰ ਛੱਡ ਦੇਣ, ਕਿਸਾਨਾਂ ਦੀ ਗੱਲ ਕਰ ਲੈਣ ਤੇ ਸਮਝੌਤਾ ਤਾਂ ਕਿਹੜਾ ਉਹਨਾਂ ਦਾ ਕੋਈ ਨੁਕਸਾਨ ਕੀਤਾ ਜਾਂ ਉਹਨਾਂ ਨੇ ਸਾਡਾ ਕੀਤਾ ਵਾ, ਹੋ ਵੀ ਸਕਦਾ ਵਾ।
ਲੰਗਾਹ ਸਾਹਿਬ, ਤਰਨਤਾਰਨ ਦੀ ਇਲੈਕਸ਼ਨ ਆ ਗਈ ਹੈ ਜੀ, ਬਾਈ ਇਲੈਕਸ਼ਨ ਆ, ਤੁਹਾਨੂੰ ਲੱਗਦਾ ਇੱਕ ਵਾਰ ਫਿਰ ਸਰਕਾਰ ਤੰਤਰ ਸੰਤਰ ਯੂਜ਼ ਕਰਦੀ ਹੋਈ ਨਜ਼ਰ ਆਏਗੀ? ਲੇਕਿਨ ਕੈਂਡੀਡੇਟ ਤੁਸੀਂ ਅਨਾਉਂਸ ਕਰਤਾ ਜੀ ਤੁਹਾਡਾ।
ਸਰਕਾਰਾਂ ਕਰਦੀਆਂ ਨੇ, ਛਾਤੀ ਡਾਹ ਕੇ ਆਪਣੀ ਪਾਰਟੀ ਦੀ ਗੱਲ ਕਰਾਂਗੇ।
ਸਰ, ਹਰਿਮੰਦਰ ਸਾਹਿਬ ਮਤਾ
ਧਮਕੀਆਂ ਤੇ ਉਹ ਲੋਕ ਨੇ ਜਿਹੜੇ ਏਜੰਟ ਨੇ, ਏਜੰਸੀਆਂ ਦੇ ਲੋਕ ਨੇ। ਇਹ ਗੁਰੂ ਦਾ ਤਖਤ ਹੈ, ਇਹਦੇ ਕੋਲੋਂ ਆਸ਼ੀਰਵਾਦ ਲੈਂਦੇ ਆ, ਚਾਹੇ ਅਸੀਂ ਮੁੱਖ ਮੰਤਰੀ ਬਣਨਾ ਹੋਵੇ ਤੇ ਚਾਹੇ ਅਸੀਂ ਪ੍ਰਧਾਨ ਮੰਤਰੀ ਬਣਨਾ ਹੋਵੇ, ਚਾਹੇ ਅਸੀਂ ਮਿਨਿਸਟਰ ਬਣਨਾ ਹੋਵੇ, ਚਾਹੇ ਧੀ ਦਾ ਵਿਆਹ ਕਰੀਏ, ਚਾਹੇ ਪੁੱਤ ਦਾ ਵਿਆਹ ਕਰੀਏ, ਉਸ ਅਕਾਲ ਤਖਤ ਤੇ ਕੋਈ ਜੰਮਿਆ ਨਹੀਂ ਆਪਣੇ ਹਮਲਾ ਕਰਨ ਵਾਲਾ। ਜਿਹੜੇ ਜੰਮੇ ਸੀ ਉਹਨਾਂ ਦਾ ਕੀ ਅਸਰ ਹੋਇਆ ਵਾ ਤੇ ਗਾਂਹ ਲੋਕੀ ਸੋਚ ਲੈਣ।
ਜੀ, ਸ਼ਤਾਬਦੀਆਂ ਮਨਾ ਰਹੇ ਹੋ, ਉਹਨੂੰ ਲੈ ਕੇ ਪੰਜਾਬ ਸਰਕਾਰ
ਪੰਜਾਬ ਸਰਕਾਰ ਕਹਿ ਰਹੀ ਵੱਖਰੇ ਮਨਾਵਾਂਗੇ ਜੀ ਸ਼ਤਾਬਦੀਆਂ।
ਮਨਾਵਾਂਗੇ ਐਜੀਪੀਸੀ।
ਉਹਨਾਂ ਦੀ ਮਰਜ਼ੀ ਏ, ਪਹਿਲਾਂ ਆਪਣੇ ਤੇ ਆਪਣੇ ਆਪ ਵੱਲ ਧਿਆਨ ਮਾਰ ਲੈਣ ਕਿ ਆਪ ਸਿੱਖ ਬਣ ਜਾਣ, ਸ਼ਤਾਬਦੀਆਂ ਤਾਂ ਹੀ ਮਨਾਉਣਗੇ ਨਾ।
ਠੀਕ ਹੈ।
ਸੋ ਇਹ ਸਨ ਸੁੱਚਾ ਲੰਗਾਹ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸ਼ਤਾਬਦੀਆਂ ਉਨੀ ਦੇਰ ਤੱਕ ਨਹੀਂ ਮਨਾ ਸਕਦੀ ਪੰਜਾਬ ਸਰਕਾਰ ਜਿੰਨੀ ਦੇਰ ਤੱਕ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਜੇਕਰ ਸਾਬਤ ਸੂਰਤ ਜਿਹੜੇ ਸਿੱਖ ਜਿਹੜੇ ਮੁੱਖ ਮੰਤਰੀ ਸਾਬਤ ਸੂਰਤ ਨਹੀਂ ਹੁੰਦੇ। ਲੇਕਿਨ ਕਿਤੇ ਨਾ ਕਿਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਸੁੱਚਾ ਸਿੰਘ ਲੰਗਾਹ ਵੱਲੋਂ ਸਾਫ਼ ਤੌਰ ਤੇ ਇਹ ਵੀ ਗੱਲ ਕਹੀ ਗਈ ਕਿ ਜੇਕਰ ਬੰਦੀ ਸਿੰਘਾਂ ਨੂੰ ਜੋ ਬੀਜੇਪੀ ਰਿਹਾ ਕਰਦੀ ਹੈ ਤਾਂ ਪੰਜਾਬ ਦੇ ਵਿੱਚ ਦੁਬਾਰਾ ਤੋਂ ਗੱਠਜੋੜ ਜਿਹੜਾ ਉਹ ਵੇਖਿਆ ਜਾ ਸਕਦਾ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, PUNJAB NOW, Amritsar Sahib.